ਘੋੜੀ ਚੜ੍ਹਨ ਤੋਂ ਪਹਿਲਾਂ ਲਾੜੇ ਨੇ ਪੀਤਾ ਆਪਣੀ ਮਾਂ ਦਾ ਦੁੱਧ ਤੇ ਵੀਡੀਓ ਹੋਈ ਸੋਸ਼ਲ ਮੀਡੀਆ ਉੱਤੇ ਵਾਇਰਲ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਜਿੱਥੇ ਕਿ ਕਈ ਸੂਬਿਆਂ ਅਤੇ ਕਈ ਧਰਮਾਂ ਦੇ ਵਿੱਚ ਇਹੋ ਜਿਹੇ ਰੀਤੀ ਰਿਵਾਜ ਹੁੰਦੇ ਹਨ, ਜਿੱਥੇ ਕਿ ਕਈ ਲੋਕ ਇਹਨਾਂ ਦਾ ਮਜ਼ਾਕ ਵੀ ਉਡਾਉਂਦੇ ਹਨ, ਪਰ ਇਹਨਾਂ ਦੇ ਜੋ ਰਿਵਾਜ ਹਨ ਤਾਂ ਉਹ ਆਪਣੇ ਵਧੀਆ ਢੰਗ ਦੇ ਨਾਲ ਨੇਪਰੇ ਚਾੜ੍ਹਦੇ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖ ਸਕਦੇ ਹੋ, ਲਾੜੇ ਨੂੰ ਇੱਕ ਮਾਂ ਵੱਲੋਂ ਦੁੱਧ ਪਿਆਇਆ ਜਾਂਦਾ ਹੈ, ਜਿੱਥੇ ਕਿ ਦੋਸਤੋ ਬਚਪਨ ਦੇ ਵਿੱਚ ਵੀ ਬੱਚਾ ਆਪਣੀ ਮਾਂ ਦਾ ਦੁੱਧ ਪੀਂਦਾ ਹੈ। ਪਰ ਇੱਥੇ ਜੋ ਕਿ ਦੋਸਤੋ ਮੁੰਡੇ ਨੂੰ ਜੋ ਕਿ ਦੋਸਤੋ ਇੱਥੇ ਮੁੰਡੇ ਨੂੰ ਘੋੜੀ ਚੜ੍ਹਨ ਤੋਂ ਪਹਿਲਾਂ ਵੀ ਮਾਂ ਦਾ ਦੁੱਧ ਪਿਆਇਆ ਜਾਂਦਾ ਹੈ, ਜਿੱਥੇ ਕਿ ਦੋਸਤੋ ਕਿਹਾ ਜਾਂਦਾ ਹੈ ਕਿ ਇਹ ਰੀਤੀ ਰਿਵਾਜ ਹਰ ਇੱਕ ਬੰਦੇ ਨੂੰ ਬੇਹੱਦ ਹੈਰਾਨ ਕਰਕੇ ਰੱਖ ਦਿੰਦੇ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਕਈ ਲੋਕਾਂ ਵੱਲੋਂ ਇਹਨਾਂ ਦਾ ਮਜ਼ਾਕ ਵੀ ਉਡਾਇਆ ਗਿਆ ਹੋਵੇਗਾ ਕਿ ਇਹ ਉਮਰ ਦੇ ਵਿੱਚ ਮਾਂ ਦਾ ਦੁੱਧ ਪੀਣਾ ਸਹੀ ਹੈ ਜਾਂ ਨਹੀਂ, ਜਿੱਥੇ ਕਿ ਕਿਹਾ ਜਾਵੇ ਕਿ ਪੰਜਾਬੀ ਵਿਆਹ ਵਾਲੇ ਦਿਨ ਆਪਣੀ ਕਰੀ ਹੋਈ ਕਮਾਈ ਵੀ ਉਡਾ ਦਿੰਦੇ ਹਨ, ਪਰ ਜੋ।